ਹਾਂਜੀ ਬਾਈ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਆਲਮ ਸਿੰਘ ਨੱਚਣਾ ਜੀ ਦਾ ਨਾਂ ਵੀ Guru Gobind Singh ji ਨੇ ਰੱਖਿਆ ਸੀ, ਕਿਉਂਕਿ ਉਹ ਬਹੁਤ ਜ਼ਿਆਦਾ ਫੁਰਤੀਲੇ ਸਨ ਤੇ ਕੰਮ ਨੂੰ ਝਟਪਟ ਹੀ ਕਰ ਦਿੰਦੇ ਸਨ। ਇਸੇ ਕਰਕੇ ਹੀ Guru Gobind Singh ji ਉਹਨਾਂ ਨੂੰ ਆਲਮ ਸਿੰਘ ਨੱਚਣਾ ਕਿਹਾ ਕਰਦੇ ਸਨ। ਆਲਮ ਸਿੰਘ ਨੱਚਣਾ ਜੀ ਅਜੀਤ ਨਗਾਰੇ ਦੇ ਨਗਾਰਚੀ ਵੀ ਸਨ। ਇਹ ਉਹੀ ਅਜੀਤ ਨਗਾਰਾ ਸੀ ਜਿਸ ਕਰਕੇ ਪਹਾੜੀ ਰਾਜੇ Guru Gobind Singh ji ਤੋਂ ਖਾਰ ਖਾਣ ਲੱਗੇ ਸਨ, ਉਹਨਾਂ ਤੋਂ ਡਰਨ ਲੱਗੇ ਸਨ। ਇਸ ਨਗਾਰੇ ਦੇ ਕਰਕੇ ਹੀ ਪਹਾੜੀ ਰਾਜਿਆਂ ਨੇ ਕਈ ਵਾਰ Guru Gobind Singh ji ਨਾਲ ਜੰਗ ਲੜੀ, ਪਰ ਹਰ ਵਾਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਪਤਾ ਚੱਲ ਗਿਆ ਸੀ, ਉਹਨਾਂ ਨੂੰ ਆਪਣੀ ਔਕਾਤ ਦਿਖਾਈ ਦੇ ਗਈ ਸੀ ਕਿ ਅਸੀਂ ਤਾਂ Guru Gobind Singh ਨੂੰ ਹਰਾ ਨਹੀਂ ਸਕਦੇ। ਇਸੇ ਕਰਕੇ ਹੀ ਉਹਨਾਂ ਨੇ ਪਹੁੰਚ ਕੀਤੀ ਸੀ ਔਰੰਗਜ਼ੇਬ ਦੇ ਘਰ ਤੱਕ। ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿੰਨਾ ਜ਼ਿੰਮੇਦਾਰ ਔਰੰਗਜ਼ੇਬ ਸੀ Guru Gobind Singh ji ਨੂੰ ਅਨੰਦਪੁਰ 'ਚ ਘੇਰਾ ਪਾਉਣ ਦਾ, ਉਹ ਤੋਂ ਕਿਤੇ ਜ਼ਿਆਦਾ ਦੋਸ਼ੀ ਸਨ ਪਹਾੜੀ ਰਾਜੇ। ਭਾਈ ਆਲਮ ਸਿੰਘ ਨੱਚਣਾ ਨੂੰ Guru Gobind Singh ji ਕਹਿੰਦੇ ਹਨ ਕਿ ਭਾਈ ਅਨੰਦਪੁਰ ਦੀ ਲੜਾਈ ਬਹੁਤ ਜ਼ਿਆਦਾ ਭਿਅੰਕਰ ਹੋ ਸਕਦੀ ਹੈ, ਬਹੁਤ ਨੁਕਸਾਨ ਹੋ ਸਕਦਾ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਕਿਸੇ ਵੀ ਹੋਰ ਪਰਿਵਾਰ ਦਾ ਨੁਕਸਾਨ ਹੋਵੇ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਜੋ ਸਿੱਖ ਪਰਿਵਾਰ ਹਨ, ਸਿੰਘਾਂ ਵਾਲੇ ਪਰਿਵਾਰ ਹਨ, ਉਹ ਇੱਥੋਂ ਚਲੇ ਜਾਣ। ਜਿੰਨਾ ਤੱਕ Guru Gobind Singh ji ਭਾਈ ਆਲਮ ਸਿੰਘ ਨੱਚਣਾ ਨੂੰ ਸਮਝਾ ਰਹੇ ਸਨ, ਇੱਥੋਂ ਬਹੁਤ ਸਾਰੇ ਪਰਿਵਾਰ ਚਲੇ ਗਏ ਸਨ ਅਨੰਦਪੁਰ ਤੋਂ, ਪਰ Guru Gobind Singh ji ਦਾ ਆਪਣਾ ਪਰਿਵਾਰ ਹਾਲੇ ਵੀ ਕਿਲ੍ਹੇ ਦੇ ਵਿੱਚ ਹੀ ਸੀ। ਭਾਈ ਆਲਮ ਸਿੰਘ ਨੱਚਣਾ Guru Gobind Singh ji ਨੂੰ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ, ਤੁਹਾਡਾ ਹੁਕਮ ਸਿਰ ਮੱਥੇ, ਪਰ ਮੇਰੀ ਪਤਨੀ ਜਿੱਦ ਫੜੀ ਬੈਠੀ ਹੈ ਕਿ ਅਸੀਂ ਅਨੰਦਪੁਰ ਛੱਡ ਕੇ ਨਹੀਂ ਜਾਵਾਂਗੇ। ਇਸ ਤੋਂ ਬਾਅਦ ਬੀਬੀ ਭਿੱਖਾਂ ਜੀ ਨੂੰ ਬੁਲਾਇਆ ਜਾਂਦਾ ਹੈ ਤੇ Guru Gobind Singh ji ਉਹਨਾਂ ਨੂੰ ਕਹਿੰਦੇ ਹਨ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਪਰਿਵਾਰ ਦਾ ਸਾਡੇ ਕਰਕੇ ਨੁਕਸਾਨ ਹੋਵੇ ਤੇ ਤੁਸੀਂ ਇੱਥੋਂ ਚਲੇ ਜਾਓ। ਫਿਰ ਬੀਬੀ ਭਿੱਖਾਂ ਜੀ Guru Gobind Singh ji ਨੂੰ ਕਹਿੰਦੇ ਹਨ ਕਿ ਮੈਂ ਇੱਥੋਂ ਛੱਡ ਕੇ ਨਹੀਂ ਜਾਵਾਂਗੀ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਪਰਿਵਾਰਾਂ ਵਾਲੇ ਇੱਥੋਂ ਚਲੇ ਜਾਣ, ਮੇਰਾ ਤਾਂ ਤੁਸੀਂ ਹੀ ਪਰਿਵਾਰ ਹੋ, ਮੈਂ ਤੁਹਾਨੂੰ ਦਗਾ ਦੇ ਕੇ, ਤੁਹਾਨੂੰ ਧੋਖਾ ਦੇ ਕੇ ਇੱਥੇ ਇਕੱਲਿਆਂ ਛੱਡ ਕੇ ਨਹੀਂ ਜਾਵਾਂਗੀ। ਫਿਰ Guru Gobind Singh ji ਬੀਬੀ ਭਿੱਖਾਂ ਦੀ ਜਿੱਦ ਨੂੰ ਮੰਨ ਲੈਂਦੇ ਹਨ ਤੇ ਬੀਬੀ ਭਿੱਖਾਂ ਜੀ ਫਿਰ ਸੱਤ ਮਹੀਨੇ ਤੱਕ Guru Gobind Singh ji ਤੇ ਬਾਕੀ ਸਿੰਘਾਂ ਦੇ ਨਾਲ ਅਨੰਦਪੁਰ ਦੇ ਕਿਲ੍ਹੇ ਵਿੱਚ ਹੀ ਰਹਿੰਦੇ ਹਨ। ਇਸ ਤੋਂ ਬਾਅਦ ਮੁਗਲ ਅਤੇ ਪਹਾੜੀ ਰਾਜੇ ਆਪਣੀ ਇੱਕ ਚਾਲ ਚੱਲਦੇ ਹਨ ਤੇ ਮੁਗਲ ਆਪਣੇ ਧਾਰਮਿਕ ਗ੍ਰੰਥ ਕੁਰਾਨੇ ਪਾਕ ਦੀ ਝੂਠੀ ਸਹੁੰ ਖਾਂਦੇ ਹਨ ਤੇ ਪਹਾੜੀ ਰਾਜੇ ਗਊ ਦੀ ਝੂਠੀ ਸਹੁੰ ਖਾਂਦੇ ਹਨ ਤੇ Guru Gobind Singh ji ਨੂੰ ਵਿਸ਼ਵਾਸ ਦਿਖਾਉਂਦੇ ਹਨ, ਬਲੀਵ ਦਿਵਾਉਂਦੇ ਹਨ ਕਿ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ, ਅਸੀਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ। ਕਿਉਂਕਿ ਮੁਗਲ ਵੀ ਬਾਹਰ ਬਹੁਤ ਜ਼ਿਆਦਾ ਦੁਖੀ ਸੀ ਤੇ ਉਹ ਅੱਕੇ ਪਏ ਸਨ, ਕਿਉਂਕਿ ਜਦੋਂ ਮੁਗਲਾਂ ਨੇ ਹਮਲਾ ਕਰਨ ਲਈ ਆਏ ਸਨ ਤਾਂ ਕਿਲ੍ਹਾ ਉੱਚੀ ਜਗ੍ਹਾ ਸੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਕੋਲ ਉਸ ਸਮੇਂ ਦਸ ਹਜ਼ਾਰ ਸਿੰਘ ਸੀ ਤੇ ਜਦੋਂ ਤੀਰਾਂ ਦੀ ਵਰਸ਼ਾ ਕਰੀ ਸੀ ਸਿੰਘਾਂ ਨੇ ਤਾਂ ਮੁਗਲਾਂ ਦੀ ਫੌਜ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।